ਬੇਗਮਪੁਰਾ ਟਾਈਗਰ ਫੋਰਸ ਵੱਲੋਂ ਸੁਖਦੇਵ ਨਵਾਂਸ਼ਹਿਰ ਨੂੰ ਨਵਾਂਸ਼ਹਿਰ ਤੋਂ ਬੇਗਮਪੁਰਾ ਟਾਈਗਰ ਫੋਰਸ ਦਾ ਕੀਤਾ ਗਿਆ ਪ੍ਰਧਾਨ ਨਿਯੁਕਤ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਵਿਖੇ ਬੇਗਮਪੁਰਾ ਟਾਈਗਰ ਫੋਰਸ ਦੀ ਮੀਟਿੰਗ ਹੋਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਕੌਮੀ ਚੇਅਰਮੈਨ ਬਿੱਲਾ ਦਿਓਲ ਨੇ ਆਖਿਆ ਹੈ ਕਿ ਬੇਗਮਪੁਰਾ ਟਾਈਗਰ ਫੋਰਸ ਦਾ ਯੂਨਿਟ ਹਰ ਸ਼ਹਿਰ, ਹਰ ਪਿੰਡ ਵਿੱਚ ਲਗਾਇਆ ਜਾ ਰਿਹਾ ਹੈ। ਇਸੇ ਕੜੀ ਤਹਿਤ ਅੱਜ ਦਵਿੰਦਰ ਬਿੰਦਰ ਲੁਧਿਆਣਾ ਅਤੇ ਦਵਿੰਦਰ ਬੇਗਮਪੁਰੀਆ ਦੀ ਪ੍ਰਧਾਨਗੀ ਹੇਠ ਨਵਾਂਸ਼ਹਿਰ ਯੂਨਿਟ ਦੇ ਨਵੇਂ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਅਨੁਸਾਰ ਅੱਜ ਪੰਜਾਬ ਬਾਡੀ ਦੇ ਵਿੱਚ ਬਾਕੀ ਜ਼ਿਲ੍ਹਿਆਂ ਵਿੱਚ ਜੋ ਬਚਦੇ ਆ, ਲਗਾਤਾਰ ਆਪਾਂ ਪੂਰੇ ਕਰ ਰਹੇ ਹਾਂ ਅਹੁਦੇਦਾਰਾਂ ਦੀ। ਔਰ ਅੱਜ ਨਵੇਂ ਸ਼ਹਿਰ ਤੋਂ ਅਹੁਦੇਦਾਰ ਨਿਯੁਕਤ ਕੀਤੇ ਹਨ, ਦਵਿੰਦਰ ਬਿੰਦਰ ਲੁਧਿਆਣਾ ਔਰ ਸਾਡੇ ਦਵਿੰਦਰ ਬੇਗਮਪੁਰੀਆ ਨਵਾਂ ਸ਼ਹਿਰ। ਇਹਨਾਂ ਦੀ ਜੋ ਦੇਖ ਰੇਖ ਹੇਠ ਅੱਜ ਦੇਵ ਕੁਮਾਰ ਜੀ ਨੂੰ ਜੋ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਬੇਗਮਪੁਰਾ ਟਾਈਗਰ ਫੋਰਸ ਦੇ ਪ੍ਰਧਾਨ ਨਿਯੁਕਤ ਕੀਤਾ ਗਿਆ। ਸੋ ਅਸੀਂ ਆਸ ਕਰਦੇ ਹਾਂ ਇਹ ਇਸੇ ਤਰ੍ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਬੱਚਿਆਂ ਨੂੰ ਐਜੂਕੇਸ਼ਨ ਵੱਲ ਪ੍ਰੇਰਿਤ ਕਰਨਗੇ ਅਤੇ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਬੇਗਮਪੁਰੇ ਦਾ ਸੰਕਲਪ ਹੈ, ਉਹਨੂੰ ਅੱਗੇ ਲੈ ਕੇ ਜਾਣ ਲਈ ਦਿਨ ਰਾਤ ਇੱਕ ਕਰਨਗੇ। ਜੈ ਗੁਰਦੇਵ, ਜੈ ਭੀਮ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਮੇਰਾ ਨਾਮ ਸੁਖਦੇਵ ਹੈ ਜੀ ਤੇ ਸਾਰੀ ਬੇਗਮਪੁਰਾ ਟਾਈਗਰ ਫੋਰਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਵਾਂ ਸ਼ਹਿਰ ਲਈ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ। ਤੇ ਆਪਾਂ ਜੋ ਵੀ ਸਮਾਜ ਦੀ ਹੋ ਸਕੇਗੀ ਇਕਨੋਮਿਕਲੀ ਔਰ ਸਿੱਖਿਆ ਤੌਰ ਤੇ, ਆਪਾਂ ਉਹਦੇ ਵਿੱਚ ਆਪਾਂ ਆਪਣਾ ਬਣਦਾ ਯੋਗਦਾਨ ਜੋ ਵੀ ਬਣੇਗਾ, ਆਪਾਂ ਦੇਵਾਂਗੇ। ਧੰਨਵਾਦ।